ਆਪਾਂ ਇਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮਾਨਯੋਗ ਵੀਸੀ ਸਾਹਿਬ ਕੋਲ ਖੜੇ ਹਾਂ ਔਰ ਵੀਸੀ ਸਾਹਿਬ ਨੂੰ ਇੱਕ ਲੈਟਰ ਮੈਂ ਦਿੱਤਾ ਆਪਣੇ ਵੱਲੋਂ ਕਿ ਜਿਹੜੀ ਹੁਣੇ ਹੀ 2-3 ਮਹੀਨੇ ਪਹਿਲਾਂ ਹੜ੍ਹਾਂ ਦੇ ਨਾਲ ਤਬਾਹੀ ਹੋਈ ਹੈ ਸਾਡੇ ਬਾਰਡਰ ਏਰੀਏ ਦੇ ਵਿੱਚ, ਰਾਵੀ ਦਰਿਆ ਦੇ ਕੰਢੇ ਦੇ ਉੱਤੇ ਔਰ ਪਾਕਿਸਤਾਨ ਦੇ ਨਾਲ ਸਰਹੱਦੀ ਲੱਗਦੇ ਇਲਾਕੇ ਦੇ ਵਿੱਚ। ਅਸੀਂ ਇਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਸਰਵੇ ਕਰਕੇ ਦਿਓ ਕਿ ਸਾਡਾ ਏਰੀਆ ਜਿਹੜਾ ਕਦੀ ਜੰਗਾਂ ਦੀ ਮਾਰ ਹੇਠ ਆ ਜਾਂਦਾ, ਕਦੀ ਪਾਣੀ ਦੀ ਮਾਰ ਹੇਠ ਆ ਜਾਂਦਾ ਤੇ ਸਾਡਾ ਬਹੁਤ ਜ਼ਿਆਦਾ ਸੋਸ਼ਲੀ ਤੇ ਇਕਨੋਮਿਕਲੀ ਸਾਡਾ ਬੜਾ ਨੁਕਸਾਨ ਹੋਇਆ ਔਰ ਲਗਾਤਾਰ ਹੋ ਰਿਹਾ। ਇਹਨੂੰ ਕਿੱਦਾਂ ਮਤਲਬ ਜਿਹੜਾ ਠੀਕ ਕੀਤਾ ਜਾ ਸਕਦਾ, ਇਹਦੇ ਸਰਵੇਖਣ ਕਰੀਏ ਆਪਾਂ ਕਿ ਇਹਦੇ ਉਪਾਅ ਕੀ ਹੈ, ਆਪਾਂ ਸੈਂਟਰਲ ਗਵਰਨਮੈਂਟ ਕੋਲ ਇਹਦੀ ਕੀ ਹੈਲਪ ਲੈ ਸਕਦੇ ਹਾਂ, ਪੰਜਾਬ ਗਵਰਨਮੈਂਟ ਕੋਲ ਕੀ ਹੈਲਪ ਲੈ ਸਕਦੇ ਹਾਂ। ਸੋ ਡਾਕਟਰ ਕਰਮਜੀਤ ਸਿੰਘ ਹੋਣਾਂ ਨੂੰ ਇਹ ਮੈਂ ਲੈਟਰ ਦਿੱਤੀ ਹੈ ਔਰ ਇਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇੱਕ ਵਧੀਆ ਸਰਵੇ ਕਰਕੇ ਜਿਹੜਾ ਤੁਹਾਨੂੰ ਦਿਆਂਗੇ ਜਲਦੀ। ਜਦੋਂ ਇਹ ਸਰਵੇ ਕਰ ਦੇਣਗੇ ਤਾਂ ਉਸ ਤੋਂ ਬਾਅਦ ਫਿਰ ਆਪਾਂ ਇਹ ਹੜ੍ਹ ਕਿਉਂ ਆਉਂਦੇ ਆ, ਕੀ ਕੀ ਕਾਰਨ ਹੈ, ਹਰ ਚੀਜ਼ ਆਪਾਂ ਨੂੰ ਕਰਕੇ ਦੇਣਗੇ ਯੂਨੀਵਰਸਿਟੀ ਵੱਲੋਂ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਟਾਈਮ ਦਿੱਤਾ। ਮੇਰੇ ਨਾਲ ਸਾਡੇ ਵੈਸਟ ਤੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਤੇ ਸਾਡੇ ਖੇਡਾਂ ਬਾਰੇ, ਯੁਵਕ ਸੇਵਾਵਾਂ ਬਾਰੇ ਅੰਮ੍ਰਿਤਸਰ ਦੇ ਵਿੱਚ ਸਪੋਰਟਸ ਦੇ ਬੜੇ ਕੰਮ ਕਰਦੇ ਆ, ਗਰੋਵਰ ਸਾਹਿਬ ਸਾਡੀ ਪਾਰਟੀ ਦੇ ਨੇਤਾ ਨੇ, ਉਹ ਵੀ ਨਾਲ ਆਏ ਆ। ਸੋ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਦਿੱਤਾ ਔਰ ਲੈਟਰ ਲਈ ਔਰ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਜਲਦੀ ਇੱਕ ਵਧੀਆ ਸਰਵੇ ਜਿਹੜਾ ਉਹ ਕਰਾਂਗੇ।
ਤੇ ਮੈਂ ਧਾਲੀਵਾਲ ਸਾਹਿਬ ਦੇ ਬਹੁਤ ਬਹੁਤ ਸ਼ਲਾਘਾ ਕਰਦਾ ਇਹਨਾਂ ਦੀ। ਸਰ ਜਸਬੀਰ ਸਿੰਘ ਜੀ ਐਮਐਲਏ ਸਾਹਿਬ ਬੈਠੇ ਹੈ, ਖੇਡ ਸਾਡੇ ਯੋਗ ਬੈਠੇ ਹੈ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਔਰ ਅੱਜ ਦੀ ਹੜ੍ਹਾਂ ਦੀ ਹਾਲਾਤ ਵਿੱਚ ਸਰਵੇ ਕਰਾਉਣਾ, ਕਿੰਨਾ ਲਾਸ ਹੋਇਆ ਸਿਸਟਮ ਕਰਕੇ, ਉਹ ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪੂਰੀ ਐਫਰਟ ਕਰਾਂਗੇ ਔਰ ਛੇਤੀ ਰਿਪੋਰਟ ਜਿਹੜੀ ਹੈ ਧਾਲੀਵਾਲ ਸਾਹਿਬ ਨੂੰ ਦੇਵਾਂਗੇ। ਤੇ ਮੈਂ ਇੱਕ ਵਾਰੀ ਦੁਬਾਰਾ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਇਹ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਪੂਰੀ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੰਮ ਕਰਾਂਗੇ।